ਸੁਣੋ ਵੀਰ ਜੀ, ਮੇਰੀ ਮੈਂ ਸੁਣੋ, ਤੁਸੀਂ ਦੇਖੋ, ਮੈਂ ਆਪਣੇ ਆਪ ਨੂੰ ਸਰੈਂਡਰ ਕਰਦਾ, ਠੀਕ ਆ?
ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਸਾਈਡ ਤੋਂ ਜਾਓ। ਮੈਂ ਸਰੈਂਡਰ ਕਰਨ ਵਾਲੀ ਗੱਲ ਨਹੀਂ ਹੈ ਜੀ, ਇਹ ਪ੍ਰਾਈਵੇਟ ਬਿਲਡਿੰਗ ਆ, ਤੁਸੀਂ ਕਿਹਦੀ ਪ੍ਰਾਈਵੇਟ ਬਿਲਡਿੰਗ ਨਹੀਂ ਡੱਕ ਸਕਦੇ।
ਪਰ ਸਰਦਾਰ ਸਾਹਿਬ, ਰੈਵਨਿਊ ਦਾ ਮਤਲਬ ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਗੇਟ ਨਾਲ ਗੇਟ ਸਾਂਝਾ।
ਨਜਾਇਜ਼ ਕਹਿੰਦੇ ਤੁਸੀਂ ਕਿੱਥੇ ਆ ਜੀ? ਉਹ ਸਰਦਾਰ ਜੀ, ਮੇਰੀ ਗੱਲ
ਆਓ ਅੰਦਰ ਕਿਤੇ ਗਲਤੀ ਕਿਤੇ ਤੁਸੀਂ ਗਏ ਹੋਵੋਗੇ ਅੰਦਰ, ਗਏ ਪਰ ਉਹ ਬੋਰਵੈਲ ਬੰਦ ਕਰਾ ਕੇ ਨਾ ਆਪਾਂ ਇੱਥੇ ਪਾਰਕ ਲਾ ਲਈਏ ਕੋਈ।
ਪਰ ਪਰ ਇਹ ਹਵਾ ਬਾਜੀ ਮੈਂ ਪੋਲੀਟੀਕਲ ਮੋਟੀਵੇਟ ਉਹ ਨਹੀਂ ਬੰਦ ਕਰਨਾ ਭਾਈ ਦਾ ਇਦਾਂ ਨਹੀਂ, ਜੰਗਲ ਰਾਜ ਨਹੀਂ ਹੈਗਾ ਵੀ ਆਪਾਂ ਆਏ ਆਪਾਂ ਇਹਨੂੰ ਢਾਹ ਦੋ।
ਜਿਹੜੇ ਤੁਸੀਂ ਜੇ ਭਾਈ ਸਾਹਿਬ ਜੀ ਸਾਹਮਣੇ ਫਰੰਟ ਠੇਕਾ ਨਜ਼ਰ ਆ ਰਿਹਾ।
ਚਲੋ ਕੋਈ ਨਹੀਂ, ਆਪਾਂ ਤੇ ਜੋਬ ਹੀ ਕਰਦੇ ਆ।
ਤੇ ਚਲੋ ਤੁਹਾਡਾ
ਅਸੀਂ ਤੇ ਆਪਣਾ ਘਰ ਚਲਾਉਣਾ, ਅਸੀਂ ਤੇ ਜੋਬ ਕਰਨੀ, ਅਸੀਂ ਕਿੱਥੇ
ਕਹਿੰਦੇ ਸਾਨੂੰ ਇਹ ਆ ਵੀ ਉਹਨੂੰ ਗੋਲੀ ਮਾਰੋ, ਪਹਿਲਾਂ ਆਪਾਂ ਸਿੱਖ ਹਾਂ, ਤੇ ਸਿੱਖੀ ਲਈ ਕੰਮ ਕਰਾਂਗੇ।
ਸਾਡਾ ਧਰਨਾ ਹੈ, ਸੋਸ਼ਲ ਸਰਵਿਸ ਤਾਂ ਤੁਹਾਨੂੰ ਵੀ ਵੇਖਣਾ ਚਾਹੀਦਾ।
ਜੇ ਸਾਡੇ ਪੁਰਖਾਂ ਨੇ ਆਪਣੇ ਸਿੱਖੀ ਲਈ ਕੁਰਬਾਨੀਆਂ ਦਿੱਤੀਆਂ, ਸਿਰ ਦਿੱਤੇ ਆ, ਆਪਾਂ ਪਿਛਾਂਹ ਥੋੜ੍ਹਾ ਹਟਾਂਗੇ।
ਮੈਂ ਤੁਹਾਨੂੰ ਆਫਿਸ ਜਾ ਕੇ ਗੱਲ ਕਰਨੀ।
ਕਿਹੜਾ ਆਫਿਸ ਕਿੱਥੇ ਆ? ਨਹੀਂ, ਆਫਿਸ ਦਾ ਮਤਲਬ ਕੋਈ ਨਹੀਂ, ਆਪਣੇ ਮਾਲਕ ਨਾਲ ਗੱਲ ਕਰੋ, ਸ਼ਟਰ ਸ਼ੁਟਰ ਬੰਦ ਕਰੋ, ਠੇਕਾ ਤੇ ਆਪਾਂ ਖੋਲ੍ਹਣ ਦੇਣਾ ਨਹੀਂ,
ਸ਼ਟਰ ਬੰਦ ਕਰੋ,
breaking news.
ਠੇਕਾ ਨਹੀਂ ਅਸੀਂ ਮਤਲਬ ਖੋਲ੍ਹਣ ਦੇਣਾ।
ਬੰਦ ਕਰਕੇ ਉੱਥੇ ਜਾਣਾ।
ਨਹੀਂ ਤੇ ਇੱਕ ਦਫ਼ਤਰ ਗੱਲ ਕਰ ਇਹ ਬੰਦ ਹੋ ਜਾਏਗਾ।
ਕਿਹੜਾ ਦਫ਼ਤਰ?
ਕੋਈ ਗੱਲ ਨਹੀਂ ਵੀਰੇ, ਨਹੀਂ ਉਹ ਬਿਜ਼ੀ ਤਾਂ ਆਪਾਂ ਵਿਹਲੇ ਆ।
ਬੁਲਾਓ।
ਨਹੀਂ ਨਹੀਂ, ਮੈਂ ਤੁਹਾਡਾ ਸਤਿਕਾਰ ਕਰ ਰਿਹਾ, ਤੁਸੀਂ ਆਏ ਜੇ, ਪਰ ਮੈਂ
ਹਾਂ, ਇਹ ਸਤਿਕਾਰ ਆਪਾਂ ਤੁਹਾਡਾ ਧੰਨਵਾਦ। ਗੱਲ ਕਰਵਾਓ ਨਾ, ਸਾਡੀ ਗੱਲ ਕਰਵਾਓ, ਸਾਡੀ ਗੱਲ ਕਰਵਾਓ,
ਸਾਡੀ ਗੱਲ ਕਰਾਓ।
ਮੈਂ ਮਾਲਕ ਦਾ ਨੰਬਰ ਮੈਂ ਇੱਕ ਵਾਰ ਪੁੱਛ ਲੈਂਦਾ।
ਜਿਹਦਾ ਮਰਜ਼ੀ ਤੁਸੀਂ ਨੰਬਰ ਤੇ ਗੱਲ ਕਰਾ ਦਿਓ।
ਦੋ ਨੰਬਰ।
ਮੈਡਮ ਕਰ ਰਹੇ ਲਾ ਲੈਣ ਦੇ, ਤੁਹਾਨੂੰ ਕਿਹੜਾ ਪਤਾ ਕੌਣ ਮਾਲਕ। ਕੋਈ ਦੱਸਣਾ ਤੁਹਾਨੂੰ।
ਗੱਲ ਕਰਾਂਗਾ ਇੰਚਾਰਜ ਨਾਲ ਫਿਰ।
ਛੋਟੇ ਵੀਰ, ਪਹਿਲਾ ਸਵਾਲ ਇਹ ਆ ਕਿ ਆਪਾਂ ਤੇਰੇ ਤੇ ਨਿਰਭਰ ਨਹੀਂ। ਇੱਕ ਬੰਨੇ ਤੂੰ ਦੂਜਾ ਕਹਿ ਰਿਹਾ ਵਾ ਕਿ ਸਾਡਾ ਜੌਬ ਨਾਲ ਭਾਜੀ ਮਤਲਬ ਆ, ਤੇ ਫਿਰ ਜੌਬ ਤੱਕ ਸੱਜਣਾ ਰਹਿਣਾ। ਤੂੰ ਨੰਬਰ ਦੇ ਦੇ, ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ।
ਤੂੰ ਮਾਲਕਾਂ ਵਾਲੇ ਜਵਾਬ ਨਾ ਨਾ ਦੇ ਫਿਰ।
ਤੂੰ ਸਾਨੂੰ ਇਹ ਨਾ ਸਮਝਾ ਵੀ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ, ਉਹੀ ਕਰ ਲਾਂਗੇ ਅਸੀਂ, ਉਹ ਚਲੇ ਜਾਵਾਂਗੇ ਮਿੱਤਰ। ਸੁਖਰਾਜ ਵੀਰੇ, ਦਵਿੰਦਰ ਸਿੰਘ ਗੱਲ ਕਰ ਰਿਹਾ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਦਵਿੰਦਰ ਸਿੰਘ ਗੱਲ ਕਰ ਰਿਹਾ ਜੀ ਸੰਤ ਸਿਪਾਹੀ ਸੁਸਾਇਟੀ ਲੁਧਿਆਣਾ ਤੋਂ। ਇਹ ਤੁਹਾਡੇ ਠੇਕੇ ਤੇ ਅਸੀਂ ਆਏ ਆ, ਨਿਹੰਗ ਸਿੰਘ ਫੌਜਾਂ ਸਾਰੀਆਂ ਜਥੇਬੰਦੀਆਂ ਇੱਥੇ ਆਈਆਂ ਵਾ। ਤੁਹਾਡੇ ਠੇਕੇ ਤੇ ਜਿਹੜਾ ਵਿਰਾਸਤੀ ਜਿਹੜਾ ਮੈਮੋਰੀਅਲ ਦੇ ਨਾਲ ਖੁੱਲਿਆ ਹੋਇਆ ਬਿਲਕੁਲ, ਇਹਨਾਂ ਦੇ ਓਨਰ ਕੌਣ ਨੇ? ਮੁੰਡਾ ਤਾਂ ਤੁਹਾਡਾ ਭਾਜੀ ਨੰਬਰ ਦਿੰਦਾ ਹੀ ਨਹੀਂ ਆ। ਤੁਹਾਡਾ ਨੰਬਰ ਮਾਂ ਆਪਾਂ ਬੇਨਤੀਆਂ ਬੂਤੀਆਂ ਕਰਕੇ ਲਿਆ ਇਹਨਾਂ ਕੋਲੋਂ। ਵੀਰ ਜੀ ਦੇਖੋ, ਬੇਨਤੀ ਇੱਦਾਂ ਲੁਧਿਆਣਾ ਇਹ ਬਿਲਕੁਲ ਵੀ ਸਿੱਖ ਸੰਗਤ ਨੂੰ ਮਨਜ਼ੂਰ ਨਹੀਂ ਆ।
ਥੱਲੇ ਹੀ ਆ ਮੈਂ ਤੁਹਾਡਾ ਵੇਖ ਕੇ।
ਇਹ ਆਉਣ ਵਾਲੇ ਦਿਨਾਂ ਦੇ ਵਿੱਚ ਨਹੀਂ ਨਹੀਂ ਜੀ, ਇਹ ਇੱਦਾਂ ਵਾ ਕਿ ਸਾਡਾ ਮਕਸਦ ਤੁਹਾਡੀਆਂ ਇੱਥੇ ਕੋਈ ਬਿਜ਼ਨਸ ਦੇ ਵਿੱਚ ਉਹ ਖੱਲਰ ਪਾਉਣਾ ਨਹੀਂ ਜਾਂ ਕੋਈ ਰੌਲਾ ਬਣਨਾ ਨਹੀਂ ਆ। ਸਾਡੇ ਵੱਲੋਂ ਤੁਸੀਂ ਭਾਵੇਂ 500 ਠੇਕੇ ਖੋਲ੍ਹ ਲਓ ਅੰਮ੍ਰਿਤਸਰ ਦੇ ਵਿੱਚ, ਠੀਕ ਆ, ਇਹ ਵੱਡੀ ਮੈਨੇਜਮੈਂਟ ਵੇਖੇਗੀ। ਪਰ ਆਪਾਂ ਉਹਨਾਂ ਦਾ ਮਤਲਬ ਹੈ ਜੇ ਸਿੱਖ ਕਿ ਜਿਹੜੀ ਆਹ ਮੈਮੋਰੀਅਲ ਦੇ ਬਾਹਰ, ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਇਹ ਠੇਕਾ ਖੁੱਲ੍ਹਿਆ ਨਾ, ਇਹ ਸੰਗਤ ਨੂੰ ਨਾ ਮਨਜ਼ੂਰ ਆ ਭਾਜੀ। ਤੇ ਕਿਰਪਾ ਕਰਕੇ ਇਹਨੂੰ ਫਿਲਹਾਲ ਠੇਕਾ ਬੰਦ ਕਰਾਉਣ ਦੀ ਕੋਸ਼ਿਸ਼ ਕਰੋ। ਜਿਹੜਾ ਲੀਗਲ ਕਾਰਵਾਈ ਆ ਉਹ ਸਾਡੇ ਐਡਵੋਕੇਟ ਸਾਹਿਬ ਵੀ ਦੇਖ ਰਹੇ ਨੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਤੋਂ, ਤੇ ਉਹ ਅਸੀਂ ਬਾ ਕਾਨੂੰਨੀ ਤਰੀਕੇ ਨਾਲ ਕਰਾਂਗੇ। ਪਰ ਅਸੀਂ ਸਾਰੇ ਭਰਾ ਵਾਂ, ਇਹ ਬੱਚੇ ਵੀ ਸਾਰੀ ਜੌਬ ਕਰਦੇ ਆ। ਸਰ ਆਪਣਾ ਮੁੱਦਾ ਤੇ ਉੱਠ ਚੁੱਕਾ ਜੀ, ਆਪਾਂ ਹੱਲ ਲੱਭਣਾ ਹੁਣ ਮੁੱਦਾ ਤੇ
ਹਾਂਜੀ।
ਹੱਲ, ਹਾਂ ਹੱਲ। ਫਿਲਹਾਲ ਤੁਸੀਂ ਨਾ ਵੀਰ ਜੀ ਇਹ ਠੇਕਾ ਬੰਦ ਕਰਾਓ, ਅਸੀਂ ਇੱਥੇ ਬੈਠੇ ਹਾਂ।
ਨਹੀਂ, ਇੱਥੇ ਹੀ ਆ, ਉਹ ਸਰਦਾਰ ਭਾਈ ਨਾਲ ਗੱਲ ਹੋਈ, ਉਹਨਾਂ SGPC ਨੂੰ ਵੀ ਲਿਖ ਕੇ ਦੇ ਦਿੱਤਾ।
ਐਸਜੀਪੀਸੀ ਨੂੰ, ਐਸਜੀਪੀਸੀ ਵੀ ਜਿਹੜੀ ਆ ਉਹ ਇਸ ਤਰੀਕੇ ਦੇ ਵਿੱਚ ਐਕਸ਼ਨ ਲਏਗੀ, ਉਹਨਾਂ ਨੂੰ ਲਿਖ ਕੇ ਦਿੱਤਾ ਹੋਇਆ ਪ੍ਰਧਾਨ ਸਾਹਿਬ ਨੂੰ, ਅੱਜ ਭਲਕੇ ਉਹ ਵੀ ਤੁਹਾਡੇ ਕੋਲ ਪਹੁੰਚਣਗੇ। ਤੇ ਕਿਰਪਾ ਕਰਕੇ ਇਹ ਵੀਰਾਂ ਨੂੰ ਬੇਨਤੀ ਕਰੋ ਕਿ ਅਸੀਂ ਆਏ ਹਾਂ ਤੇ ਠੇਕਾ ਬੰਦ ਕਰੋ। ਠੇਕਾ ਜਦ ਤੱਕ ਨਹੀਂ ਬੰਦ ਹੋਏਗਾ, ਜਦ ਤੱਕ ਤੁਹਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ, ਚਾਹੇ ਉਹ ਪ੍ਰਸ਼ਾਸਨ ਨਾਲ ਬੈਠ ਕੇ, ਚਾਹੇ ਤੁਹਾਡੇ ਮਾਲਕਾਂ ਨਾਲ ਬੈਠ ਕੇ, ਇਹ ਜਦ ਤੱਕ ਨਹੀਂ ਚੁੱਕਿਆ ਜਾਂਦਾ ਤਦ ਤੱਕ ਮੇਰੇ ਵੀਰ ਜਿਹੜਾ ਠੇਕਾ ਨਹੀਂ ਖੁੱਲ੍ਹਣ ਦੇਣਾ ਸੀ। ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਜੀ, ਤੁਸੀਂ ਆ ਜਾਓ, ਆ ਜਾਓ, ਆ ਜਾਓ।
ਉਹ ਹੋਣੀ ਇਹਨੂੰ ਕੋਈ।
ਸੁਣੋ ਵੀਰ ਜੀ, ਮੇਰੀ ਬੇਨਤੀ ਸੁਣੋ,
ਮੇਰੀ ਗੱਲ ਸੁਣੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਐਕਸਾਈਜ਼ ਕਮਿਸ਼ਨਰ ਕੋਲ ਜਾਓ, ਉਹਨਾਂ ਨੂੰ ਆਪਦੀ ਲੈਟਰ ਦਿਓ। ਮੈਂ ਤੁਹਾਨੂੰ ਇੱਥੇ ਖਲੋਣ ਨਹੀਂ ਦੇਣਾ ਅਨਨੈਸੈਸਰਲੀ।
ਤੁਸੀਂ ਇਹ ਕੰਮ ਕਰੋ ਸਾਜੀ, ਬਾਹਰ ਖੜੇ ਆ ਜੀ ਆਪਾਂ ਇੱਥੇ।
ਮੈਂ ਲਾਅ ਐਂਡ ਆਰਡਰ ਨਹੀਂ ਖਰਾਬ ਹੋਣ ਦੇਣਾ।
ਸਰਦਾਰ ਜੀ ਵੇਖੋ, ਮੇਰੀ ਬੇਨਤੀ ਸੁਣੋ, ਤੁਸੀਂ ਜਿਸ ਹੱਦ ਤੱਕ ਜਾਣਾ ਭਾਜੀ, ਫਿਰ ਤਸ਼ੱਦਦ ਕਰਨਾ ਜੀ ਸਦਕੇ ਕਰ ਲਓ।
ਹਾਂ,
ਆਹ ਵੇਖੋ, ਮੈਂ ਆਪਣੇ ਆਪ ਨੂੰ ਸਰੈਂਡਰ ਕਰਦਾ, ਠੀਕ ਆ?
ਮੈਂ ਸਰੈਂਡਰ ਕਰਨ ਵਾਲੀ ਗੱਲ ਨਹੀਂ ਹੈ ਜੀ, ਤੁਸੀਂ ਰਸਤੇ ਤੋਂ ਹਟ ਕੇ ਜੋ ਮਰਜ਼ੀ ਕਰੀ ਜਾਓ, ਪਿੱਛੇ ਰਸਤਾ ਛੱਡ ਦਿਓ ਜੀ।
ਪਰ ਭਾਜੀ ਮੈਂ ਇਹ ਕੰਮ, ਆਹ ਵੇਖੋ ਇੱਥੇ ਬਾਹਰ ਖੜੇ ਆ, ਤੁਸੀਂ ਚੌਂਕ ਨਹੀਂ ਜਾਮ ਕੀਤਾ।
ਤੁਸੀਂ ਕਹਿੰਦੇ ਰਸਤਾ ਨਹੀਂ ਰੋਕ ਸਕਦੇ ਜੀ, ਰਸਤਾ ਨਹੀਂ ਰੋਕ ਸਕਦੇ।
ਰਸਤਾ ਕਿਹਨੇ ਰੋਕਿਆ ਭਾਜੀ? ਰਸਤਾ ਰੋਕਿਆ ਕਿੰਨਾ ਨੇ?
ਉਹਨਾਂ ਨੇ ਰੈਵਨਿਊ ਪੇ ਕੀਤਾ ਸਰਕਾਰ ਨੂੰ, ਇਹ ਬਿਲਡਿੰਗ ਹੈ, ਪ੍ਰਾਈਵੇਟ ਬਿਲਡਿੰਗ ਹੈ, ਤੁਸੀਂ ਕਿਹਦੀ ਪ੍ਰਾਈਵੇਟ ਬਿਲਡਿੰਗ ਨਹੀਂ ਡੱਕ ਸਕਦੇ।
ਸਰਦਾਰ ਸਾਹਿਬ, ਰੈਵਨਿਊ ਦਾ ਮਤਲਬ ਇਹ ਨਹੀਂ ਆ ਕਿ ਭਾਈ ਸਾਹਿਬ ਨਜਾਇਜ਼ ਕੰਮ ਕੀਤਾ ਜਾਵੇ, ਸਾਡੇ ਸਿਧਾਂਤਾਂ ਦੇ ਉਲਟ
ਸੁਮਿਤ ਜੀ ਨੂੰ ਫੜਾ ਦਿਓ, ਸੁਮਿਤ ਜੀ ਨੂੰ।
ਕਿਹੜਾ ਨਜਾਇਜ਼ ਹੈ ਜੀ?
ਕੀਤਾ ਜਾਵੇ ਤੇ ਆਪਾਂ ਕਰ ਲਈਏ।
ਇਹ ਕੀ ਹੈ? ਇਹ ਐਕਸਾਈਜ਼ ਕੀ ਨਜਾਇਜ਼ ਹੈ ਜੀ?
ਤੁਹਾਨੂੰ ਜਾਇਜ਼ ਕਿੱਥੋਂ ਲੱਗਦਾ ਇਹ?
ਨਹੀਂ, ਕੀ ਨਜਾਇਜ਼ ਕੀ ਮੈਨੂੰ ਦੱਸੋ ਨਾ, ਕੀ ਕਿਹਨੂੰ ਨਜਾਇਜ਼ ਕਹਿੰਦੇ ਤੁਸੀਂ?
ਤੁਹਾਨੂੰ ਜਾਇਜ਼ ਕੀ ਲੱਗਦਾ ਹੈ? ਸ਼ਹੀਦਾਂ ਦੀ ਬਾਰਗਾਹ ਦੇ ਬਾਹਰ ਗੇਟ ਨਾਲ ਗੇਟ ਸਾਂਝਾ,
ਕਿੱਥੇ ਆ ਜੀ?
ਉਹ ਸਰਦਾਰ ਜੀ, ਮੇਰੀ
ਕਿਹੜੀ ਬਾਰਗਾਹ?
ਆਓ ਅੰਦਰ ਤੁਹਾਨੂੰ ਵਿਖਾਵਾਂ।
ਗੱਲ ਸੁਣੋ ਨਾ, ਕਿੰਨੀ ਦੇਰ ਹੋ ਗਈ ਹੈ ਠੇਕਾ ਖੁੱਲੇ ਨੂੰ?
ਠਹਿਰ ਜਾਓ, ਠਹਿਰੋ ਭਾਜੀ, ਭਾਵੇਂ ਤੁਸੀਂ
ਹਾਂ,
ਕਿੰਨੀ ਦੇਰ ਹੋ ਗਈ ਹੈ ਠੇਕਾ ਖੁੱਲੇ 6-7 ਮਹੀਨੇ ਨਹੀਂ ਹੋ ਗਏ ਇਹਨਾਂ ਨੂੰ, ਦੂਸਰਾ ਸਾਲ ਸ਼ੁਰੂ ਹੋ ਗਿਆ ਇਹਨਾਂ ਨੂੰ।
ਜਿੰਨਾ ਭਾਵੇਂ ਕਹਿੰਦੇ 6-7 ਮਹੀਨੇ ਹੋ ਗਏ ਆ। ਹਾਂਜੀ, ਚਲੋ ਜਿੰਨਾ ਮਰਜ਼ੀ ਆ।
ਉਹਦੇ ਤੋਂ ਪਹਿਲਾਂ ਦਾ ਠੇਕਾ ਖੁੱਲਾ ਹੈ।
ਜੇ ਅੰਦਰ ਕਿਤੇ ਦਰਸ਼ਨ ਕੀਤੇ ਤੁਸੀਂ, ਗਏ ਹੋਵੋਗੇ ਅੰਦਰ, ਗਏ ਹੋਣਾ ਅੰਦਰ, ਦੱਸੋ ਕੀ ਆ ਬਾਹਰ ਹੈ?
ਗਿਆ ਮੈਂ। ਹਾਂ, ਵਾਰ ਮੈਮੋਰੀਅਲ ਹੈ। ਤੁਸੀਂ ਗਏ ਜੀ? ਤੁਸੀਂ ਗਏ ਅੰਦਰ?
ਮੈਂ ਸੜਕ ਦੀ ਅੰਦਰ ਕੀ ਵਿਖਾਉਂਦੇ ਆ?
ਤੁਸੀਂ ਗਏ ਨਹੀਂ ਜੀ? ਵਾਰ ਮੈਮੋਰੀਅਲ ਹੈ, ਲੜਾਈ ਦੇ ਸੀਨ ਵਿਖਾਉਂਦੇ ਜੀ ਜਿਹੜੇ ਭਾਰਤ ਭਾਰਤੀ ਪਾਕਿਸਤਾਨ ਦੇ।
ਅੰਦਰ ਕੀ ਵਿਖਾਉਂਦੇ ਕੀ ਆ? ਅੰਦਰ ਵਿਖਾਉਂਦੇ ਕੀ ਆ? ਕਿੰਨਾ ਦੀ ਲੜਾਈ ਦੇ ਭਾਰਤ ਠਹਿਰ ਜਾਓ, ਉਹ ਉਹਨਾਂ ਬੰਦਿਆਂ ਨੇ ਸ਼ਰਾਬਾਂ ਪੀ ਕੇ ਲੜਾਈਆਂ ਲੜੀਆਂ।
ਹਾਂ ਯਾਰ, ਇਹ ਤਾਂ ਨਾ ਐਵੇਂ ਐਵੇਂ ਅਨਨੈਸੈਸਰੀ। ਕੋਈ ਫੌਜ 'ਚ ਸ਼ਰਾਬ ਸਰਵ ਹੁੰਦੀ ਹੁਣ ਇਹ ਤੇ ਤੁਸੀਂ ਦੱਸੋ ਵੀ ਫੌਜ 'ਚ ਸ਼ਰਾਬ ਬੈਨ ਆ?
ਭਾਜੀ ਕੀ ਗੱਲਾਂ ਕਰ ਰਹੇ ਹੋ ਮੇਰੇ ਵੀਰ ਜੀ? ਇੱਕ ਕੰਮ ਕਰੋ, ਮੇਰੀ ਗੱਲ ਸੁਣੋ, ਮੈਂ ਤੇ ਕਹਿੰਦਾ ਆਹ ਮੈਮੋਰੀਅਲ ਬੰਦ ਕਰਾ ਕੇ ਨਾ ਆਪਾਂ ਇੱਥੇ ਪਾਰਕ ਲਾ ਲਈਏ ਕੋਈ।
ਇਹ ਹਵਾਬਾਜ਼ੀ ਨਾ ਕਰੀਏ, ਮੈਮੋਰੀਅਲ ਬੰਦ ਕਰਾ ਦਈਏ, ਉਹ ਬੰਦ ਕਰਾ ਦਈਏ।
ਇਹ ਸਰਦਾਰ ਜੀ ਨਹੀਂ, ਦੇਖੋ ਸਰ, ਨਹੀਂ ਨਹੀਂ ਪਲੀਜ਼ ਇਹ ਕੰਮ ਨਹੀਂ।
ਤੁਸੀਂ ਰਸਤਾ ਛੱਡ ਦਿਓ ਜੀ, ਕਲੀਅਰ ਕਰ ਦਿਓ ਭਾਜੀ।
ਆਪਾਂ ਇੱਥੇ ਖੜੇ ਆ, ਅਸੀਂ ਇੱਥੇ ਖੜੇ ਆ।
ਰਸਤਾ ਇਹਨਾਂ ਦਾ ਪ੍ਰਾਈਵੇਸੀ ਛੱਡ ਦਿਓ, ਇਹਨਾਂ ਦਾ ਪ੍ਰਾਈਵੇਸੀ ਛੱਡ ਦਿਓ ਭਾਜੀ।
ਨਹੀਂ ਨਹੀਂ, ਦੇਖੋ ਏਦਾਂ ਇੱਥੇ ਬਾਹਰ ਖੜੇ ਆ ਸਰਦਾਰ ਜੀ, ਆਪਾਂ ਇੱਥੇ ਖੜੇ ਆ, ਤੁਸੀਂ ਜਿਹੜੇ ਮਾਲਕ, ਤੁਸੀਂ ਇਹ ਕੰਮ ਕਰੋ ਸਰਦਾਰ ਸਾਹਿਬ, ਮੇਰੀ ਬੇਨਤੀ ਸੁਣੋ, ਤੁਸੀਂ ਜਿਹੜੇ ਆਪਣੇ ਉੱਚ ਅਧਿਕਾਰੀ ਆ, ਆਪਣੇ ਉੱਚ ਅਧਿਕਾਰੀ, ਆਪਾਂ ਗੱਲਾਂ ਕਰਨੀ ਆਪਾਂ ਇਹ
ਮੈਂ ਪੋਲੀਟੀਕਲ ਮੋਟੀਵੇਟ ਉਹ ਨਹੀਂ ਬਣਨ ਦੇਣੀ, ਮੈਂ ਲਾਅ ਐਂਡ ਆਰਡਰ ਨਹੀਂ ਖਰਾਬ ਹੋਣ ਦੇਣਾ। ਦੋਵੇਂ ਚੀਜ਼ਾਂ ਮੇਰੇ ਕੋਲ ਕਲੀਅਰ ਹੈ। ਤੁਸੀਂ ਆਓ, ਥੱਲੇ ਆਓ, ਇੱਧਰ ਆ ਕੇ ਗੱਲਾਂ ਕਰੋ ਮੇਰੇ ਨਾਲ। ਮੈਂ ਉੱਚ ਅਧਿਕਾਰੀ ਹਾਂ ਜੀ, ਮੈਂ ਐਸਐਚਓ ਇੱਥੋਂ ਦਾ, ਮੈਂ ਉੱਚ ਅਧਿਕਾਰੀ ਹਾਂ।
ਕੋਈ ਗੱਲ ਨਹੀਂ, ਮੈਂ
ਇਹ ਵੀ ਹੈ।
ਹਾਂ, ਜਿਹੜਾ ਗੱਲ ਬਾਕੀ ਇਹ ਭਾਈ ਸਾਹਿਬ ਜੀ,
ਤੁਸੀਂ ਜਿਹੜਾ ਆਪਣਾ ਨਾ ਐਕਸਾਈਜ਼ ਡਿਪਾਰਟਮੈਂਟ ਨੂੰ ਆਪਣਾ ਲੈਟਰ ਦਿਓ, ਉਹਨਾਂ ਦੀ ਮਰਜ਼ੀ ਹੋਊਗੀ, ਜੋ ਹਟਾਉਣਾ ਚਾਹਣਗੇ ਹਟਾ ਦੇਣਗੇ, ਅਦਰਵਾਈਜ਼ ਇਦਾਂ ਨਹੀਂ ਹਟਣਾ।
ਸਾਹਮਣੇ ਹੋ ਜਾਓ ਭੈਣ ਜੀ, ਸਾਹਮਣੇ।
ਵੇਖੋ ਜੇ ਭਾਈ ਸਾਹਿਬ ਜੀ ਮੇਰੀ ਗੱਲ ਸੁਣ, ਜੰਗਲ ਰਾਜ ਨਹੀਂ ਹੈਗਾ ਨਾ, ਆਪਾਂ ਨੂੰ ਤੁਸੀਂ ਵੀ ਇੱਥੋਂ ਦੇ ਹੋ, ਤੁਹਾਨੂੰ ਪਤਾ ਨਾ ਕਿ ਜਦੋਂ ਜਦੋਂ ਵੀ ਪੰਜਾਬ ਦੇ ਵਿੱਚ ਕਿਸੇ ਕੰਮ ਹੋਇਆ ਤੇ ਕੋਈ ਨਾ ਕੋਈ ਅੱਗੇ ਆ ਜਾਂਦਾ।
ਤੇ ਜੰਗਲ ਰਾਜ ਨਹੀਂ ਹੈਗਾ ਵੀ ਆਪਾਂ ਆਏ ਆਪਾਂ ਇਹਨੂੰ ਹਟਾ ਦੋ, ਉਹਨੂੰ ਹਟਾ ਦੋ। ਓਏ ਕੀ ਇਹ 'ਚ ਮੈਨੂੰ ਸਮਝ ਨਹੀਂ ਆਉਂਦੀ ਵਿੱਚ ਕੀ ਆ, ਇਹ 'ਚ ਹੈਗਾ ਕੀ ਆ, ਕੀ ਪ੍ਰੋਬਲਮ ਕੀ ਆ?
ਠੀਕ ਆ? ਤੁਸੀਂ ਜੇ ਤੁਸੀਂ ਨਹੀਂ ਨਹੀਂ ਖੈਰ ਇੱਕ
ਮਾਈਕ ਸਹੀ
ਨਾ ਹੀ ਕਿਸੇ ਕੋਈ ਧਰਮ ਸਥਾਨ ਨਾਲ
ਮਿੰਟ
ਤਰ੍ਹਾਂ, ਮਾਈਕ ਸਹੀ ਤਰ੍ਹਾਂ ਫੜੋ।
ਬਿਲਡਿੰਗ ਸਾਂਝੀ ਇਹਦੀ ਆ, ਰਸਤਾ ਵਾ ਇੱਕ।
ਭਾਈ ਸਾਹਿਬ ਜੀ, ਬਿਲਡਿੰਗ ਦੇ ਨਾਲ ਭਾਜੀ ਵੇਖੋ, ਆਹ ਕੰਧ ਨਾਲ ਕੰਧ ਸਾਂਝੀ ਆ, ਤੇ ਤੁਹਾਨੂੰ ਅਜੇ ਵੀ ਨਹੀਂ ਲੱਗਦਾ ਵੀ ਹੈ ਕੀ
ਤੁਹਾਡਾ ਹੀ ਮੋਬਾਈਲ ਭਾਈ, ਤਰੀਕੇ ਨਾਲ ਕਰ ਲਓ ਨਾ, ਉਧਰ ਚੱਲ ਜਾਓ ਪਰਲੇ ਪਾਸੇ।
ਆਹ ਥਾਣਾ
ਹੈ?
ਉਧਰੋਂ ਬੰਦਾ ਨਹੀਂ ਭਾਈ।
ਮੈਨੂੰ ਪਤਾ ਭਾਜੀ, ਥਾਣਾ ਮੈਂ ਗਿਆ ਹੋਇਆ ਜੀ, ਮੈਨੂੰ ਪਤਾ ਹੈ ਹਨਾ, ਪਰ ਆਪਾਂ ਨੂੰ ਕੀ ਲੱਗਦਾ ਤੁਸੀਂ ਜਿਸ ਤਰੀਕੇ ਨਾਲ ਉਹਨਾਂ ਦੀ ਤਰਫਦਾਰੀ ਕਰ ਰਹੇ ਹੋ, ਮੇਰੇ ਖਿਆਲ ਨਾਲ ਨਹੀਂ ਕਰਨਾ ਚਾਹੀਦਾ।
ਆਪਾਂ ਡਿਫਰੈਂਟ ਕਰਦੇ ਨਹੀਂ। ਵਾਰ ਮੈਮੋਰੀਅਲ ਤੁਸੀਂ ਗਏ ਨਹੀਂ ਮੈਨੂੰ ਲੱਗਦਾ ਅੰਦਰ। ਇਹਦੇ ਅੰਦਰ ਜਾ ਕੇ ਵੇਖੋ, ਇਹ 65 71 ਦੀ ਵਾਰ।
ਭਾਜੀ ਮੈਂ ਜਾਵਾਂ ਨਾ ਜਾਵਾਂ, ਤੁਸੀਂ ਕੰਮ ਕਰੋ ਤੁਸੀਂ, ਆਪਾਂ ਹੁਣੇ ਚੱਲਦੇ ਆਂ, ਇੱਧਰ ਆਓ, ਆਪਾਂ ਹੁਣੇ ਚੱਲਦੇ ਆਂ, ਆਪਾਂ ਹੁਣੇ ਚੱਲਦੇ ਆਂ, ਆਪਾਂ ਹੁਣੇ ਚੱਲਦੇ ਆਂ,
ਜਾਓ ਤੁਸੀਂ ਜਾਓ ਜੀ, ਮੈਂ ਬੜੀ ਵਾਰ ਗਿਆ, ਮੈਂ ਬੜੀ ਵਾਰ ਗਿਆ। ਮੇਰੇ ਕੋਲ ਇੰਨਾ ਅਨਸੈਸਰੀ, ਮੈਂ ਕਿਸੇ ਦੇ ਕਹਿਣ ਤੇ ਚੱਲ ਜਾ ਅੰਦਰ, ਸਮਝੇ?
ਠੀਕ ਆ? ਤੇ ਸਾਡੇ ਕੋਲ ਭਾਜੀ ਟਾਈਮ ਨਹੀਂ ਹੈਗਾ ਕਿ ਵਿਹਲੇ ਆਪਾਂ,
ਤੇ ਫਿਰ ਪਤਾ ਨਹੀਂ ਕਰੋ, ਫੈਕਟ ਤੇ ਮਾਰੋ ਨਾ, ਇਦਾਂ ਨਾ ਕਰੋ, ਹਵਾਬਾਜੀ ਨਾ ਕਰੋ, ਹਵਾਬਾਜੀ ਨਾ ਕਰੋ ਜੀ, ਹਵਾਬਾਜੀ ਕਰਨ ਦੇ ਤੁਸੀਂ।
ਠੀਕ ਆ ਭਾਜੀ? ਜੇ ਪੰਜਾਬ ਸਰ ਭਾਈ ਨਹੀਂ, ਹਵਾਬਾਜੀ ਨਹੀਂ ਮਿੱਤਰ ਪਿਆਰੇ, ਹਵਾਬਾਜੀ ਨਹੀਂ ਸਰ, ਹਵਾਬਾਜੀ ਨਹੀਂ।
ਤੁਹਾਡੇ ਕੋਲ ਹੈਗਾ ਕੋਈ ਦੱਸੋ ਮੈਨੂੰ ਵੀ ਤੁਹਾਡੇ ਕੋਲ ਕੋਈ ਡਿਪਾਰਟਮੈਂਟ ਵੱਲੋਂ ਕੋਈ ਰੋਕ ਲਵਾਈ ਗਈ ਆ ਤੇ ਇਹ ਇਲੀਗਲ ਖੁੱਲਾ, ਤਾਂ ਤੁਸੀਂ ਦੱਸੋ, ਆਪਾਂ ਬੰਦ ਕਰਾ ਦਿੰਦੇ।
ਤੁਹਾਨੂੰ ਭਾਜੀ ਲੀਗਲ ਲੱਗਦਾ ਕਿੱਥੋਂ ਇਹ? ਇਹ ਭਾਈ ਸਾਹਿਬ ਜੀ, ਇਹ ਤੁਸੀਂ ਕਹਿ ਰਹੇ ਹੋ ਨਾ, ਇਹ ਤੁਸੀਂ ਕਹਿ ਰਹੇ ਹੋ, ਮੈਂ ਕਹਿੰਦਾ ਭਾਜੀ ਤੁਸੀਂ ਕਹਿ ਰਹੇ ਹੋ।
ਰੈਵਨਿਊ ਪੇ ਕੀਤਾ ਵਾ ਉਹਨਾਂ ਨੇ, ਕੋਈ ਰਜਿਸਟਰੀ ਉਹਨਾਂ ਕੋਲ ਜਗ੍ਹਾ ਦੀ।
ਇੱਕ ਨਾ ਬੱਬੂ ਨੇ ਕਰੋਨਾ ਦੇ ਵਿੱਚ ਵੀ ਓਪਨ ਠੇਕਾ ਕਰਾਇਆ, ਉਹ ਤੇ ਗੁਰਦੁਆਰਾ ਸਾਹਿਬ ਦੇ ਭਾਜੀ, ਉਹ ਗੁਰਦੁਆਰਾ ਸਾਹਿਬ ਦੇ ਲਾਗੇ ਇਹ, ਪਰ ਆਪਾਂ ਕਿਵੇਂ ਮੰਨ ਸਕਦੇ ਵੀ ਨਹੀਂ ਹੈਗਾ ਜਦ ਤੱਕ ਸਾਨੂੰ ਨਹੀਂ ਪਤਾ।
ਯਾਰ ਜਿਹੜਾ ਹੋਊਗਾ ਨਾ, ਇਹ ਨਹੀਂ ਹੈਗਾ, ਇਹ ਨਹੀਂ ਹੈਗਾ, ਜਿਹੜਾ ਹੋਊਗਾ ਤੁਸੀਂ ਦੱਸੋ ਜਾ ਕੇ। ਸਾਨੂੰ ਪਤਾ ਵਾ ਨਾ, ਸਾਡੇ ਕੋਲ ਲਿਸਟ ਹੁੰਦੀ ਆ।
ਬੁਲਾ ਭਾਈ ਸਾਹਿਬ, ਮਾਲਕ ਬੁਲਾ ਦੋ, ਆਪਾਂ ਫਿਰ ਕੀ ਗੱਲਾਂ ਕਰੀਏ?
ਕਾਹਦੇ ਵੱਲੋਂ ਬਣਾਵਾਂ ਮੈਂ? ਨਹੀਂ, ਇਹ ਤੁਸੀਂ ਇੱਕ ਲਾਅ ਆਰਡਰ ਸਿਚੁਏਸ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ, ਐਵੇਂ ਆ ਕੇ ਕਿਸੇ ਦੁਕਾਨ ਤੇ ਕੇ ਖਲੋਗੇ, ਮੈਂ ਆਪਾਂ ਅੰਦਰ ਨਹੀਂ ਜਾਣ ਦੇਣਾ।
ਆ ਭਾਈ ਸਾਹਿਬ ਮੇਰੀ ਗੱਲ ਸੁਣੋ, ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇੱਥੇ ਐਕਸ਼ਨ ਲਾਤਾ ਅੱਜ ਜਿਹੜਾ ਵਾ।
ਕਿੱਥੇ?